ਸਤਿ ਸ਼੍ਰੀ ਅਕਾਲ ਦੋਸਤੋ, ਮਾਰਸ਼ਲ ਨਿਊਜ਼ ਤੇ ਆਪ ਸਭ ਦਾ ਸਵਾਗਤ ਹੈ। ਜਿਵੇਂ ਕਿ ਆਪਾਂ ਗੱਲ ਕਰ ਰਹੇ ਹਾਂ ਕਿ ਤੀਹ ਦਸੰਬਰ ਜੋ ਕਿ ਕਿਸਾਨ ਮੋਰਚੇ ਵੱਲੋਂ, ਐਸਕੇਐਮ ਵੱਲੋਂ ਤੇ ਜਿੰਨੀਆਂ ਵੀ ਕਿਸਾਨ ਜਥੇਬੰਦੀਆਂ ਸਭ ਵੱਲੋਂ ਪੰਜਾਬ ਬੰਦ ਦਾ ਸੱਦਾ ਦਿੱਤਾ ਗਿਆ ਹੈ। ਤੇ ਆਪ ਜੀ ਨੂੰ ਦੱਸ ਦਈਏ ਕਿ ਵੀ ਇਹ ਪੰਜਾਬ ਬੰਦ ਨੂੰ ਬਿਲਕੁਲ ਹਲਕੇ ਢੰਗ ਦੇ ਵਿੱਚ ਨਾ ਲਓ ਮੇਰੇ ਪ੍ਰੇਮਿਓ ਸਾਥੀਓ। ਆਪ ਜੀ ਨੂੰ ਦੱਸਣਾ ਫਰਜ਼ ਬਣਦਾ ਕਿ ਅੱਜ ਉਨੱਤੀ ਤਰੀਕ ਹੋ ਗਈ ਹੈ ਤੇ ਬਿਲਕੁਲ ਹੀ ਜੋ ਅ, ਸਾਰਾ ਕੁਝ ਬੰਦ ਰਹੇਗਾ, ਚਾਹੇ ਉਹ ਸਰਕਾਰੀ ਹੈ ਚਾਹੇ ਉਹ ਗੈਰ ਸਰਕਾਰੀ ਹੈ। ਤੇ ਕਿਸਾਨਾਂ ਵੱਲੋਂ ਸਵੇਰੇ ਸੱਤ ਵਜੇ ਤੋਂ ਲੈ ਕੇ ਸ਼ਾਮ ਦੇ ਚਾਰ ਵਜੇ ਤੱਕ ਇਹ ਜੋ ਬੰਦ ਦਾ ਐਲਾਨ ਕੀਤਾ ਗਿਆ, ਇਸ ਦੇ ਵਿੱਚ ਅ, ਜਿੱਥੇ ਟਰਾਂਸਪੋਰਟ ਤਾਂ ਬਿਲਕੁਲ ਹੀ ਬੰਦ ਰਹੇਗੀ, ਉੱਥੇ ਜੇਕਰ ਗੱਲ ਕਰ ਲਈਏ ਤਾਂ ਬੈਂਕ ਵੀ ਬੰਦ ਰਹਿਣਗੇ, ਸਰਕਾਰੀ ਅਦਾਰੇ ਬੰਦ ਰਹਿਣਗੇ ਤੇ ਗੈਰ ਸਰਕਾਰੀ ਅਦਾਰੇ ਵੀ ਬੰਦ ਰਹਿਣਗੇ। ਤੇ ਐਸਕੇਐਮ ਵੱਲੋਂ ਇਹ ਜੋ ਸਾਰਾ ਅ, ਐਲਾਨ ਕਰ ਦਿੱਤਾ ਗਿਆ ਹੈ, ਤਾਂ ਕਿ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਵੀ ਇਹ ਬੰਦ ਦੇ ਦਰਮਿਆਨ ਜਿੱਥੇ ਪਹਿਲਾਂ ਸਬਜ਼ੀਆਂ ਮੰਡੀਆਂ ਖੁੱਲੀਆਂ ਰਹਿੰਦੀਆਂ ਸੀ ਜਾਂ ਦੁੱਧ ਦੀ ਜੋ ਸਪਲਾਈ ਚੱਲਦੀ ਰਹਿੰਦੀ ਸੀ, ਉਹ ਵੀ ਬੰਦ ਰਹੇਗੀ। ਅ, ਇਸ ਕਰਕੇ ਜੋ ਆਪਣੇ ਘਰ ਦੇ ਵਿੱਚ ਰਾਸ਼ਨ ਦਾ ਸਮਾਨ ਹੈਗਾ ਉਹ ਅੱਜ ਹੀ ਲੈ ਕੇ ਰੱਖ ਲਿਓ, ਕਿਤੇ ਫਿਰ ਕੱਲ ਨੂੰ ਤੁਹਾਨੂੰ ਸਮੱਸਿਆ ਦਾ ਸਾਹਮਣਾ ਨਾ ਕਰਨਾ ਪੈ ਜਾਏ। ਵੈਸੇ ਕਿਸਾਨਾਂ ਨੇ ਅ, ਧਰਨੇ ਦੇ ਦੌਰਾਨ ਲੰਗਰ ਵੀ ਲਗਾਏ ਹੋਣੇ, ਤੁਸੀਂ ਉੱਥੇ ਜਾ ਕੇ ਵੀ ਛਕ ਸਕਦੇ ਹੋ, ਚਾਹ ਦੇ ਲੰਗਰ ਵੀ ਚੱਲਣਗੇ ਤੇ ਹੋਰ ਦੂਜੇ ਲੰਗਰ ਵੀ ਚੱਲਣਗੇ। ਤੇ ਹੁਣ ਆਪ ਜੀ ਨੂੰ ਦੱਸਣਾ ਫਰਜ਼ ਬਣਦਾ ਸੀਗਾ, ਅਸੀਂ ਦੱਸ ਦਿੱਤਾ। ਫਿਰ ਵੀ ਇਸ ਦੇ ਦਰਮਿਆਨ ਜੋ ਕਿ ਐਮਰਜੈਂਸੀ ਅ, ਜੋ ਸੇਵਾਵਾਂ ਹੈਗੀਆਂ ਉਹ ਵੈਸੇ ਚੱਲਦੀਆਂ ਰਹਿਣਗੀਆਂ, ਜਿਸ ਦੇ ਵਿੱਚ ਦਵਾਈਆਂ ਦਾ ਹੋ ਗਿਆ, ਡਾਕਟਰੀ ਲਾਈਨ ਦਾ ਹੋ ਗਿਆ, ਜਾਂ ਕਿਸੇ ਨੇ ਇਲਾਜ ਕਰਾਉਣ ਜਾਣਾ ਹੈਗਾ, ਜਾਂ ਕਿਸੇ ਦੀ ਫਲਾਈਟ ਹੈਗੀ ਹੈ, ਉਹ ਆਪਣਾ ਪਾਸਪੋਰਟ ਵਗੈਰਾ, ਟਿਕਟ ਵਗੈਰਾ ਨਾਲ ਲੈ ਕੇ ਜਾਵੇ ਤਾਂ ਕਿ ਦਿਖਾ ਕੇ ਧਰਨੇ ਤੋਂ ਨਿਕਲਿਆ ਜਾ ਸਕੇ। ਐਂਬੂਲੈਂਸ ਸੇਵਾਵਾਂ ਵੀ ਅ, ਜੋ ਨਿਰਵਿਘਨ ਜਾਰੀ ਰਹਿਣਗੀਆਂ। ਜੇਕਰ ਕਿਸੇ ਦੀ ਕੋਈ ਅਪੁਆਇੰਟਮੈਂਟ ਹੈ, ਨੌਕਰੀ ਦਾ ਹੈਗਾ, ਉਹ ਵੀ ਅ, ਉਹਨਾਂ ਨੂੰ ਵੀ ਛੂਟ ਹੋਏਗੀ ਇਸ ਦੇ ਇਸ ਸੰਬੰਧ ਦੇ ਵਿੱਚ। ਜੇ ਕੋਈ ਬਿਮਾਰ ਹੈ, ਇਲਾਜ ਕਰਾਉਣ ਜਾ ਰਿਹਾ, ਉਸ ਨੂੰ ਵੀ ਛੂਟ ਹੋਏਗੀ। ਤੇ ਜੇਕਰ ਕੋਈ ਅ, ਲਾੜਾ ਲਾੜੀ ਜੋ ਕਿ ਵਿਆਹ ਕਰਾਉਣ ਜਾ ਰਹੇ ਹੈ ਜਾਂ ਕੋਈ ਲਾੜਾ ਜਾ ਰਿਹਾ ਤੁਹਾਡੇ ਵਰਗਾ ਵਿਆਹ ਕਰਾਉਣ ਵਾਸਤੇ, ਉਹਨੂੰ ਵੀ ਰੋਕਿਆ ਨਹੀਂ ਜਾਏਗਾ, ਪਰ ਉਹ ਵਰਦੀ ਦੇ ਵਿੱਚ ਹੋਣਾ ਚਾਹੀਦਾ ਲਾੜੇ ਵਾਲੀ ਦੇ ਵਿੱਚ। ਤੇ ਜਿਹੜੇ ਉਹਦੇ ਨਾਲ ਬਰਾਤੀ ਹੋਣਗੇ ਉਹਨਾਂ ਕੋਲ ਵਿਆਹ ਦਾ ਕਾਰਡ ਹੋਣਾ ਚਾਹੀਦਾ ਜਿਸ ਦੇ ਉੱਪਰ ਕੁੜੀ ਦਾ ਐ- ਅ, ਘਰ ਦਾ ਐਡਰੈਸ ਛਪਿਆ ਹੋਵੇ, ਤਾਂ ਕਿ ਤੁਹਾਨੂੰ ਕਿਸੇ ਵੀ ਦਿੱਕਤ ਦਾ ਸਾਹਮਣਾ ਨਾ ਕਰਨਾ ਪਵੇ। ਸਾਡਾ ਮਤਲਬ ਸਿਰਫ ਇਹ ਸੀ ਕਿ ਤੁਹਾਨੂੰ ਜਾਣਕਾਰੀ ਦੇ ਦਈਏ ਵੀ ਬਾਈ ਦੁੱਧ ਵੀ ਨਹੀਂ ਹੈ, ਕਈਆਂ ਦੇ ਨਵ ਜੰਮੇ ਬੱਚੇ ਹੁੰਦੇ ਆ ਜਾਂ ਉਹਨਾਂ ਨੂੰ ਫਿਰ ਦੁੱਧ ਦੀ ਪ੍ਰੋਬਲਮ ਕ੍ਰੀਏਟ ਹੁੰਦੀ ਹੈ, ਫਿਰ ਕਿਸਾਨਾਂ ਨੂੰ ਗਾਲਾਂ ਕੱਢੋਗੇ ਤੁਸੀਂ ਵੀ ਦੱਸਿਆ ਨਹੀਂ ਜੀ, ਐਦਾਂ ਹੋ ਗਿਆ, ਉਦਾਂ ਹੋ ਗਿਆ। ਇਸ ਕਰਕੇ ਪਹਿਲਾਂ ਹੀ ਆਪਣਾ ਦੁੱਧ ਦਾ, ਚਾਹੇ ਉਹ ਕੋਈ ਬਿਮਾਰ ਹੈ ਉਹਦੀ ਦਵਾਈ ਬੂਟੀ ਹੈ ਜਾਂ ਕੁਝ ਹੋਰ ਚੀਜ਼ਾਂ ਹੈਗੀਆਂ, ਉਹ ਲੈ ਲਓ। ਵੈਸੇ ਤਾਂ ਬਿਮਾਰਾਂ ਨੂੰ ਛੂਟ ਹੈ ਇਹਦੇ ਵਿੱਚ, ਪਰ ਫਿਰ ਵੀ ਅਸੀਂ ਕਿਸੇ ਅੜਿੱਕੇ ਦੇ ਵਿੱਚ ਕਿਉਂ ਆਉਣਾ, ਕਿਸੇ ਪਰੇਸ਼ਾਨੀ ਨੂੰ ਕਿਉਂ ਝੱਲਣਾ ਹੈਗਾ ਉੱਥੇ, ਉਦਾਂ ਹੀ ਫਿਰ ਕਿਸਾਨਾਂ ਨੂੰ ਗਾਲਾਂ ਕੱਢੀ ਜਾਂਦੇ ਜਾ ਕੇ ਵੀ ਧਰਨੇ ਲਾ ਕੇ ਬੈਠ ਜਾਂਦੇ ਆ ਜਾਂ ਹੋਰ ਹੈ। ਕਿਉਂਕਿ ਐਮਐਸਪੀ ਦੇ ਉੱਪਰ ਅ, ਕੋਈ ਵੀ ਜੋ ਵਿਚਾਰਧਾਰਾ ਨਹੀਂ ਹੋ ਰਹੀ, ਜੋ ਵਾਅਦੇ ਕਰਕੇ ਠਾਲੇ ਗਏ ਸੀਗੇ ਉਹ ਸਰਕਾਰਾਂ ਵੱਲੋਂ ਅਜੇ ਤੱਕ ਉਹ ਮੰਨੇ ਨਹੀਂ ਗਏ ਹੈਗੇ। ਤੇ ਹੁਣ ਆਪ ਜੀ ਨੂੰ ਦੱਸ ਦਈਏ ਕਿ ਮੁਕੰਮਲ ਤੌਰ ਤੇ ਪੰਜਾਬ ਬੰਦ ਦਾ ਐਲਾਨ ਹੈ। ਇਸ ਦੇ ਵਿੱਚ ਰੇਲ ਆਵਾਜਾਈ ਬੰਦ ਹੈ, ਸੜਕ ਆਵਾਜਾਈ ਬੰਦ ਹੈ, ਦੁਕਾਨਾਂ ਬਿਲਕੁਲ ਸਾਰੀਆਂ ਬੰਦ ਰਹਿਣਗੀਆਂ। ਕਿਸਾਨਾਂ ਵੱਲੋਂ ਅਪੀਲ ਹੈ ਕਿ ਵੀ ਬਾਈ ਸ਼ਟਰ ਡਿੱਗੇ ਹੋਣੇ ਚਾਹੀਦੇ ਆ, ਇਹ ਕੰਮ ਨਹੀਂ ਚੱਲੇਗਾ ਵੀ ਅੱਧਾ ਸ਼ਟਰ ਖੁੱਲ੍ਹਾ ਜਾਂ ਅੱਧਾ ਬੰਦ ਹੈਗਾ। ਇਸ ਕਰਕੇ ਪੂਰਾ ਸਹਿਯੋਗ ਦਿਓ। ਉਹਨਾਂ ਵੱਲੋਂ ਕਹਿਣਾ ਸਰਕਾਰੀ ਤੇ ਗੈਰ ਸਰਕਾਰੀ ਦਫ਼ਤਰ ਬੰਦ ਰਹਿਣਗੇ, ਪ੍ਰਾਈਵੇਟ ਵਹੀਕਲ ਨਹੀਂ ਚੱਲਣਗੇ।
ਅ, ਗੈਸ ਸਟੇਸ਼ਨ ਬੰਦ ਰਹਿਣਗੇ, ਪੈਟਰੋਲ ਪੰਪ ਵੀ ਬੰਦ ਰਹਿਣਗੇ। ਵੈਸੇ ਤਾਂ ਕੋਈ ਸਾਧਨ ਕਿਤੇ ਜਾਣਾ ਹੀ ਨਹੀਂ, ਪਰ ਫਿਰ ਵੀ ਜੇਕਰ ਕਿਸੇ ਨੇ ਅ, ਜਿਵੇਂ ਐਂਬੂਲੈਂਸ ਵਾਲੇ ਹੋ ਗਏ ਜਾਂ ਹੋਰ ਕੋਈ ਅ, ਬਿਮਾਰ ਹੈ, ਉਹ ਆਪਣੇ ਜੋ ਉਹਨਾਂ ਦੇ ਕੋਲ ਵਹੀਕਲ ਹੈਗੇ ਆ, ਉਹਨਾਂ ਦੇ ਵਿੱਚ ਤੇਲ ਪਵਾ ਕੇ ਪਹਿਲਾਂ ਹੀ ਰੱਖ ਲੈਣ। ਫਿਰ ਕੱਲ੍ਹ ਨੂੰ ਇਹ ਜਿਹੜੇ ਅ, ਪੰਪ ਹੈ, ਇਹ ਇਹ ਬਿਲਕੁਲ ਬੰਦ ਰਹਿਣਗੇ, ਫਿਰ ਕਿਸੇ ਨੂੰ ਦੋਸ਼ ਨਾ ਤੁਸੀਂ ਦਿਓ। ਦੁੱਧ ਦੀ ਸਪਲਾਈ ਬਿਲਕੁਲ ਬੰਦ ਹੈ ਤੇ ਐਮਰਜੈਂਸੀ ਨੌਕਰੀ ਦੀ ਇੰਟਰਵਿਊ ਦੇ ਲਈ ਇਜਾਜ਼ਤ ਹੈ, ਜਾ ਸਕਦੇ ਆ। ਤੇ ਅ, ਆਪ ਜੀ ਨੂੰ ਦੱਸ ਦਈਏ, ਪੰਜਾਬ ਦੇ ਵਿੱਚ ਦੋ ਸੌ ਤੋਂ ਲੈ ਕੇ ਪੰਜ ਸੌ ਥਾਵਾਂ ਦੇ ਉੱਪਰ ਪੂਰੀ ਪੂਰਨ ਰੂਪ ਦੇ ਵਿੱਚ ਨਾਕਾਬੰਦੀ ਹੋਏਗੀ, ਜੋ ਕਿ ਸਵੇਰੇ ਸੱਤ ਵਜੇ ਤੋਂ ਲੈ ਕੇ ਸ਼ਾਮ ਦੇ ਚਾਰ ਵਜੇ ਤੱਕ ਹੋਏਗੀ। ਇਸ ਕਰਕੇ ਅ, ਜੋ ਸਾਡੀ ਇਹ ਆਪ ਜੀ ਨੂੰ ਅਪੀਲ ਹੈ ਕਿ ਵੀ ਆਪ ਜੀ ਇਹ ਜੋ ਅ, ਕਿਸਾਨ ਸੰਘਰਸ਼ ਚੱਲ ਰਿਹਾ ਹੈਗਾ, ਅ, ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਰੱਖਿਆ ਹੋਇਆ ਹੈ, ਚੌਂਤੀ ਦਿਨ ਹੋ ਚੁੱਕੇ ਨੇ, ਨ- ਹਾਲਤ ਨਾਜ਼ੁਕ ਹੈ। ਉਸ ਦੇ ਮੱਦੇ ਨਜ਼ਰ ਜੋ ਸਾਰੀਆਂ ਜਥੇਬੰਦੀਆਂ ਅ, ਜੋ ਕਿ ਐਮਐਸਪੀ ਦੇ ਜਾਂ ਹੋਰ ਜਿਹੜੀਆਂ ਮੰਗਾਂ ਹੈਗੀਆਂ, ਸਾਰੀਆਂ ਮੰਗਾਂ ਨੂੰ ਮਨਾਉਣ ਵਾਸਤੇ ਜੋ ਪੰਜਾਬ ਬੰਦ ਦਾ ਸੱਦਾ ਦਿੱਤਾ ਗਿਆ, ਉਸ ਨੂੰ ਅ, ਫਿਰ ਗੌਰ ਕਰ ਲਿਓ। ਤੇ ਗੱਲ ਸੁਣਦੇ ਆ ਸਵਰਨ ਸਿੰਘ ਪੰਧੇਰ ਐਸਕੇਐਮ ਮੋਰਚੇ ਦੇ, ਉਹ ਕੀ ਕਹਿੰਦੇ ਨੇ ਇਸ ਸਬੰਧ ਦੇ ਵਿੱਚ। ਅ, ਬਣੇ ਰਹੋ ਮਾਰਸ਼ਲ ਨਿਊਜ਼ ਤੇ ਸਾਡੇ ਨਾਲ, ਅਸੀਂ ਬਣੇ ਰਹਾਂਗੇ ਆਪ ਜੀ ਦੇ ਨਾਲ। ਧੰਨਵਾਦ।
ਮੈਂ ਸਰਵਣ ਸਿੰਘ ਪੰਧੇਰ ਦੋਵਾਂ ਫੋਰਮਾਂ ਵੱਲੋਂ ਤੀਹ ਦੇ ਬੰਦ ਨੂੰ ਸਫਲ ਬਣਾਉਣ ਲਈ ਹਰੇਕ ਵਰਗ ਨੂੰ ਸਹਿਯੋਗ ਦੀ ਮੰਗ ਕਰਦੇ ਹਾਂ। ਜਿਵੇਂ ਤੁਹਾਨੂੰ ਪਤਾ, ਰੇਲ ਆਵਾਜਾਈ, ਸੜਕੀ ਆਵਾਜਾਈ ਔਰ ਪੂਰੀ ਤਰ੍ਹਾਂ ਦੁਕਾਨਦਾਰੀ ਔਰ ਸ਼ਟਰ ਡਾਊਨ ਰਹੂਗਾ। ਸਰਕਾਰੀ ਤੇ ਗੈਰ ਸਰਕਾਰੀ ਦਫ਼ਤਰ ਬੰਦ ਰਹਿਣਗੇ ਔਰ ਕੋਈ ਵੀ ਨਿੱਜੀ ਵਹੀਕਲ ਵੀ ਕੋਈ ਸੜਕਾਂ ਤੇ ਨਹੀਂ ਹੋਊਗਾ ਸਵਾਏ ਐਮਰਜੈਂਸੀ ਤੋਂ। ਜਿੰਨੇ ਪੈਟਰੋਲ ਪੰਪ ਨੇ, ਗੈਸ ਏਜੰਸੀਆਂ ਨੇ, ਇਹ ਤੋਂ ਗਾਹਾਂ ਜਿਹੜੀਆਂ ਸਬਜ਼ੀਆਂ ਮੰਡੀਆਂ, ਉਹ ਵੀ ਨਹੀਂ ਖੁੱਲਣਗੀਆਂ। ਆ ਸਵੇਰੇ ਕਿਸਾਨਾਂ ਨੇ ਸਹਿਯੋਗ ਕਰਤਾ, ਸਵੇਰ ਦੀ ਸਬਜ਼ੀ ਨਹੀਂ ਲੈ ਕੇ ਜਾਵਾਂਗੇ ਮੰਡੀ 'ਚ, ਸ਼ਾਮ ਨੂੰ ਲੈ ਜਾਣੀ ਆ ਜਾਂ ਉਨੱਤੀ ਨੂੰ ਪ੍ਰੋਗਰਾਮ ਕਰ ਲੈਣਾ। ਇਸ ਤਰੀਕੇ ਨਾਲ ਪੂਰਾ ਦੁੱਧ ਦਾ ਕਾਰੋਬਾਰ ਸਵੇਰੇ ਬੰਦ ਰਹੂਗਾ, ਕਿਉਂਕਿ ਸਰਦੀ ਹੈਗੀ ਆ, ਏਡੀ ਛੇਤੀ ਦੁੱਧ ਨਹੀਂ ਖਰਾਬ ਹੁੰਦਾ। ਸ਼ਾਮ ਨੂੰ ਦੁੱਧ ਵਿਕ ਜੂਗਾ ਜਾਂ ਉਨੱਤੀ ਤਰੀਕ ਦੀ ਸ਼ਾਮ ਨੂੰ ਦਿੱਤਾ ਜਾਊਗਾ। ਸੋ ਇਸ ਤਰੀਕੇ ਨਾਲ ਹਰੇਕ ਤਰੀਕੇ ਦਾ ਪੂਰਾ ਮੁਕੰਮਲ ਪੰਜਾਬ ਬੰਦ ਹੋਊਗਾ। ਐਮਰਜੈਂਸੀ ਸੇਵਾਵਾਂ ਜਾਰੀ ਰਹਿਣਗੀਆਂ। ਮੈਡੀਕਲ ਸੇਵਾ ਹੋਵੇ, ਹਰ ਕਿਸਮ ਦੀ ਮੈਡੀਕਲ ਸੇਵਾ ਜਿਹੜੀ ਸਿਹਤ ਨਾਲ ਜੁੜੀ ਹੋਈ ਆ, ਇਹ ਤੋਂ ਏਅਰਪੋਰਟ ਵਾਲੀ ਸੇਵਾ, ਦੂਸਰੀ ਹੈਗਾ ਵਾ ਵੀ ਕੋਈ ਵਿਆਹ ਸ਼ਾਦੀ, ਲਾੜਾ ਲਾੜੀ ਹੈਗਾ ਔਰ ਕਿਸੇ ਨੂੰ ਅ, ਕੋਈ ਬਾਹਰ ਨੌਕਰੀ ਪੇਸ਼ਾ ਇੰਟਰਵਿਊ ਹੈਗਾ ਕਿਸੇ ਨੌਜਵਾਨ ਦੀ, ਉਸ ਵੇਖ ਕੇ ਤਾਂ ਐਮਰਜੈਂਸੀ ਸੇਵਾਵਾਂ ਜਿਹੜੀਆਂ ਅਸੀਂ ਬਹਾਲ ਰੱਖਾਂਗੇ। ਇਹਦੇ ਨਾਲ ਦੀ ਨਾਲ ਲਗਭਗ ਪੂਰੇ ਪੰਜਾਬ ਵਿੱਚ ਸੈਂਕੜੇ ਥਾਵਾਂ ਤੇ, ਲਗਭਗ ਦੋ ਤਿੰਨ ਸੌ ਥਾਵਾਂ ਤੇ ਬੰਦ ਮਿਲੂਗਾ। ਆਮ ਜਨਤਾ ਨੂੰ ਅਪੀਲ ਹੈ, ਘਰੋਂ ਨਾ ਨਿਕਲੋ, ਠੀਕ ਹੈ ਜੀ। ਥਾਂ ਥਾਂ ਤੇ ਬੰਦ ਹੋਣੇ ਆ। ਅੰਮ੍ਰਿਤਸਰ ਦੇ ਵਿੱਚ ਹੀ ਲਗਭਗ ਚਾਲੀ ਥਾਵਾਂ ਤੇ, ਅ, ਤਿੰਨ ਥਾਵਾਂ ਤੇ ਰੇਲ ਹੋਊਗੀ ਔਰ ਸੈਂਤੀ ਕੁ ਥਾਵਾਂ ਤੇ ਅ, ਸੜਕੀ ਆਵਾਜਾਈ ਜਾਮ ਲੱਗੂਗੀ। ਗੋਲਡਨ ਗੇਟ ਤੇ ਮੈਂ ਖੁਦ ਮੌਜੂਦ ਹੋਊਂਗਾ ਵੱਡਾ ਇਕੱਠ ਕਰਕੇ। ਤੋਂ ਜਿੱਥੇ ਜਿੱਥੇ ਵੀ ਪੰਜਾਬ ਦੇ ਅੰਦਰ ਤਮਾਮ ਤੇਈ ਜ਼ਿਲ੍ਹਿਆਂ ਦੇ ਵਿੱਚ ਰੇਲਾਂ ਸੜਕਾਂ ਰੁਕੀਆਂ ਹੋਣ, ਆਮ ਜਨਤਾ ਉੱਥੇ ਜਾ ਕੇ ਸਹਿਯੋਗ ਕਰੇ।
ਨਾਲ ਰਲੇ। ਹਰ ਇੱਕ ਥਾਂ ਤੇ ਅਸੀਂ ਅਪੀਲ ਕਰਦੇ ਸਾਰੇ ਵਰਕਰਾਂ ਨੂੰ, ਲੰਗਰ ਚਾਹ ਦਾ ਪ੍ਰਬੰਧ ਹੋਣਾ ਚਾਹੀਦਾ, ਪਿੰਡਾਂ ਨੂੰ ਛੱਡ ਦਿਓ। ਧਾਰਮਿਕ ਸੰਸਥਾਵਾਂ ਨੂੰ ਬੇਨਤੀ ਆ, ਉਹ ਸਹਿਯੋਗ ਕਰਨ। ਗੁਰਦੁਆਰਾ ਕਮੇਟੀਆਂ ਰੋਜ਼ ਅਨਾਉਂਸਮੈਂਟ ਕਰਨ, ਜਿਹੜੀਆਂ ਸਾਡੇ ਸਪੋਰਟਸ ਕਲੱਬ ਆ ਉਹ ਵੀ ਅਨਾਉਂਸਮੈਂਟ ਕਰਨ। ਜਿੰਨੇ ਗਾਇਕ ਨੇ ਪੰਜਾਬੀ ਦੇ, ਜਿੰਨੇ ਪੱਤਰਕਾਰ ਭਾਈਚਾਰਾ ਵਾ ਔਰ ਹੋਰ ਸਿਵਲ ਸੁਸਾਇਟੀ, ਉਹਦੇ ਕੋਲ ਸਹਿਯੋਗ ਦੀ ਮੰਗ ਕਰਦੇ ਆ। ਇਹ ਤੀਹ ਦਾ ਪੂਰਾ ਮੁਕੰਮਲ ਜਿਹੜਾ ਵਾ ਜਾਮ ਅਸੀਂ ਸਫਲਤਾ ਨਾਲ ਕਰਾਂਗੇ ਔਰ ਇਹ ਕਾਰਪੋਰੇਟ ਦੀ ਜਿਹੜੀ ਪਾਲਿਸੀ ਆ ਉਹਨੂੰ ਸੱਟ ਵੱਜੂਗੀ ਸਾਰੇ ਤਬਕਿਆਂ ਵੱਲੋਂ, ਕੱਲਾ ਕਿਸਾਨ ਮਜ਼ਦੂਰ ਤਾਂ ਨਹੀਂ, ਸਾਰੇ ਤਬਕੇ ਜਿਹੜੇ ਪੰਜਾਬ ਦੇ ਛੋਟੇ ਲਘੂ ਉਦਯੋਗ ਨੂੰ, ਛੋਟੀ ਦੁਕਾਨਦਾਰੀ ਨੂੰ, ਮਜ਼ਦੂਰਾਂ ਦੇ ਕਿੱਤੇ ਨੂੰ, ਇਹ ਤੋਂ ਅਗਾਂਹ ਮੁਲਾਜ਼ਮਾਂ ਨੂੰ ਔਰ ਹੋਰ ਸਾਰੇ ਕਾਰੋਬਾਰੀਆਂ ਨੂੰ ਤਬਾਹ ਕਰਨਾ ਚਾਹੁੰਦੇ ਵਿਦ ਕਿਸਾਨਾਂ ਤੇ ਮਜ਼ਦੂਰਾਂ ਨੂੰ, ਉਹ ਕਾਰਪੋਰੇਟ ਮਾਡਲ ਦੀ ਪਾਲਿਸੀ ਤੇ ਵੱਡੀ ਸੱਟ ਮਾਰਾਂਗੇ ਤੀਹ ਦਾ ਪੰਜਾਬ ਕਾਮਯਾਬ ਕਰਕੇ ਔਰ ਮੰਗਾਂ 'ਚ ਵੀ ਜਿੱਤ ਹਾਸਲ ਕਰਾਂਗੇ। ਸੋ ਇਸ ਕਰਕੇ ਅਪੀਲ ਆ ਵੀ ਤੀਹ ਦੇ ਬੰਦ ਨੂੰ ਕਾਮਯਾਬ ਕਰੋ। ਧੰਨਵਾਦ।